ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਾਰੇ ਫੇਸਬੁੱਕ ਵਾਲਿਆਂ ਨੂੰ। ਅੱਜ ਬਾਈ ਆਪਾਂ ਤੁਹਾਨੂੰ ਦੱਸਾਂਗੇ ਚਿੱਚੜਾਂ ਬਾਰੇ ਬਾਈ। ਡੇਅਰੀ ਫਾਰਮ ਦੇ ਵਿੱਚ ਬਾਈ ਚਿੱਚੜਾਂ ਦੀ ਆਪਾਂ ਨੂੰ ਬਹੁਤ ਸਮੱਸਿਆ ਆਉਂਦੀ ਹੈ, ਕਿਉਂਕਿ ਚਿੱਚੜਾਂ ਨਾਲ ਡੰਗਰਾਂ ਨੂੰ ਜਿਹੜੇ ਰੋਗ ਨੇ ਬਹੁਤ ਲੱਗਦੇ ਨੇ। ਜਿਹੜੀ ਆਪਾਂ ਪ੍ਰੋਪਰ ਫੀਡ ਪਾਉਂਦੇ ਹਾਂ, ਉਹਦਾ ਵੀ ਰਿਜ਼ਲਟ ਨਹੀਂ ਬਾਈ ਮਿਲਦਾ, ਕਿਉਂਕਿ ਖੂਨ ਦੀ ਕਮੀ ਹੋ ਜਾਂਦੀ ਹੈ ਜਦੋਂ ਜ਼ਿਆਦਾਤਰ ਚਿੱਚੜਾਂ ਦੀ ਆਪਾਂ ਗੌਰ ਨਹੀਂ ਕਰਦੇ ਬਈ। ਇਹਦੇ ਵਾਸਤੇ ਆਪਾਂ ਨੇ ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਨੇ ਜਿਹੜਾ ਆਪਾਂ ਨੂੰ ਸਪਰੇਅ ਵਾਲਾ ਤੁਹਾਨੂੰ ਦੇਸੀ ਆਪਦੇ ਘਰ ਦਾ ਤਰੀਕਾ ਦੱਸਦੇ ਆ। ਦੋ ਕਿਲੋ ਨਿੰਮ ਲੈਣਾ ਬਾਈ, ਉਹਨੂੰ ਪੰਜ ਕਿਲੋ ਪਾਣੀ 'ਚ ਉਬਾਲਣਾ ਚੰਗੀ ਤਰ੍ਹਾਂ। ਉਬਾਲ ਕੇ ਬਾਈ ਉਹਦੇ ਵਿੱਚ ਅੱਧਾ ਕਿਲੋ ਨਮਕ ਪਾ ਕੇ ਉਹਦੀ ਸਪਰੇਅ ਕਰਨੀ ਆ ਬਾਈ ਸੱਤ ਅੱਠ ਦਿਨ ਲਗਾਤਾਰ ਪੰਪ ਨਾਲ। ਉਹਦੀ ਸਪਰੇਅ ਕਰਨੀ ਹੈ ਚੰਗੀ ਤਰ੍ਹਾਂ ਫਰਸ਼ ਤੇ ਵੀ, ਕਿਉਂਕਿ ਤਰੇੜਾਂ 'ਚ ਇਹ ਚਿੱਚੜ ਵੜ ਜਾਂਦੇ ਨੇ, ਫਿਰ ਉਹ ਦੁਬਾਰਾ ਫਿਰ ਨਿਕਲ ਕੇ ਫਿਰ ਪਸ਼ੂਆਂ ਤੇ ਅਟੈਕ ਕਰਦੇ ਨੇ। ਚੰਗੀ ਤਰ੍ਹਾਂ ਬਾਈ ਇਹਦੀ ਸਪਰੇਅ ਕਰ ਲੈਣੀ ਹੈ। ਇੱਕ ਬਾਈ ਦੂਜੇ ਨੰਬਰ ਤੇ ਜਦੋਂ ਆਪਾਂ ਫੀਡ ਜਾਂ ਵੰਡ ਆਪਦਾ ਤਿਆਰ ਕਰਾਉਂਦੇ ਆ ਬਾਈ, ਇਹ 'ਚ ਬਾਈ ਤਾਰੇ ਮੀਰੇ ਦੀ ਮਾਤਰਾ ਸ਼ੁਰੂ ਕਰ ਕਰ ਰੱਖਣੀ ਚਾਹੀਦੀ ਹੈ ਜ਼ਰੂਰ, ਵੀ ਤਾਰਾ ਮੀਰਾ ਜਦੋਂ ਚਿਰ ਡੰਗਰ ਫੀਡ ਨਾਲ ਖਾਂਦਾ ਰਹਿੰਦਾ, ਚਿੱਚੜ ਲੱਗਣ ਦੇ ਚਾਂਸ ਜਿਹੜੇ ਬਹੁਤ ਘੱਟ ਨੇ। ਵੀ ਤਾਰੇ ਮੀਰੇ ਦੀ ਵਰਤੋਂ ਹੈ ਜਿਹੜੀ ਉਹ ਜ਼ਰੂਰ ਆਪਦੀ ਫੀਡ ਦੇ ਵਿੱਚ ਕਰੋ। ਧੰਨਵਾਦ ਬਾਈ ਸਾਰਿਆਂ ਦਾ। ਵੀਡੀਓ ਵਧੀਆ ਲੱਗੀ ਬਾਈ, ਅੱਗੇ ਸ਼ੇਅਰ ਕਰਿਓ।